ਪੰਜਾਬ ਦੇ ਪੁਲਿਸ ਮੁਖੀ DGP ਸਾਹਿਬ ਵਾਸਤੇ ਸਥਿਤੀ ਬੜੀ ਕਸੂਤੀ ਤੇ ਟੇਢੀ ਜਿਹੀ ਬਣ ਗਈ ਹੈ, ਕਿਉਂਕਿ ਪਹਿਲਾਂ ਤਾਂ ਮਿੰਟ 'ਚ ਪਰਚਾ ਕਰਤਾ ਤੇ ਹੁਣ DGP ਸਾਹਿਬ ਮੋਹਲਤ ਮੰਗ ਰਹੇ ਨੇ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਤੇ ਚਰਚਾ ਕਰਨੀ ਹੈ ਤੇ ਪਹਿਲੀ ਖਬਰ DGP ਸਾਹਿਬ ਦੀ ਚਿੱਠੀ ਨਾਲ ਜੁੜੀ ਹੈ ਤੇ ਦੂਜੀ ਖਬਰ 11 ਪੁਲਿਸ ਮੁਲਾਜ਼ਮਾਂ ਦੇ ਸਸਪੈਂਡ ਕਰਨ ਨਾਲ ਜੁੜੀ ਹੈ, ਜਿਨ੍ਹਾਂ ਨੂੰ ਚਿੱਟਾ ਤਸਕਰੀ 'ਚ ਸ਼ਾਮਲ ਹੋਣ ਕਰਕੇ ਸਸਪੈਂਡ ਕੀਤਾ ਗਿਆ। ਤੇ ਤੀਜੀ ਖਬਰ, ਸੁਪਰੀਮ ਕੋਰਟ ਨੇ ਅੱਜ ਬਹੁਤ ਵੱਡੇ ਹੁਕਮ ਜਾਰੀ ਕੀਤੇ ਨੇ। ਤੇ ਚੌਥੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਦੀ ਪੇਸ਼ੀ ਦਾ ਸਮਾਂ ਬਦਲਿਆ ਗਿਆ ਤੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟੀਕਰਨ ਦਿੱਤਾ ਹੈ। ਤੇ ਅਗਲੀ ਵੱਡੀ ਖਬਰ ਪੁਲਿਸ ਐਨਕਾਊਂਟਰ ਨਾਲ ਜੁੜੀ ਹੈ, ਜਿਹੜਾ ਪੰਜਾਬ ਦੇ ਵਿੱਚ ਅੱਜ ਕੀਤਾ ਗਿਆ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਵੀ ਹਰ ਖਬਰ ਬਾਰੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਣਾ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲੈਣਾ। ਪਹਿਲੀ ਵੱਡੀ ਖਬਰ ਹੈ, DGP ਪੰਜਾਬ ਨੂੰ ਤਲਬ ਕੀਤਾ ਗਿਆ ਔਰ DGP ਨੇ ਹੁਣ ਸਮਾਂ ਮੰਗਿਆ ਇੱਕ ਹਫ਼ਤੇ ਦਾ। ਕਿਉਂ, ਕਿੱਥੇ? ਪਿਛਲੇ ਦਿਨੀਂ ਪੰਜਾਬ ਦੇ ਜਲੰਧਰ ਦੇ ਅੰਦਰ ਭਾਜਪਾ ਦੇ ਮੰਤਰੀ ਦੇ ਉੱਪਰ ਪਰਚਾ ਕੀਤਾ ਗਿਆ। ਮਾਮਲਾ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੀ ਰਹੀ ਹੈ ਆਤਿਸ਼ੀ, ਉਹਦੀ ਇੱਕ ਕਥਿਤ ਵੀਡੀਓ ਨਾਲ ਜੁੜਿਆ। ਉਹਦੇ ਤੇ ਦੋਸ਼ ਲੱਗੇ ਵੀ ਉਹਨੇ ਗੁਰੂ ਸਾਹਿਬਾਨਾਂ ਵਾਸਤੇ ਗਲਤ ਸ਼ਬਦ ਵਰਤੇ ਨੇ ਤੇ ਜਿਹੜੀ ਵੀਡੀਓ ਫੈਲਾਈ ਗਈ ਉਹ BJP ਦੇ ਕੁਝ ਮੰਤਰੀਆਂ ਨੇ ਵੀ ਫੈਲਾਈ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਜਲੰਧਰ ਪੁਲਿਸ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਕਿ ਉਹ ਜਿਹੜੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਉਹ ਝੂਠੀ ਹੈ, ਉਹ ਫੇਕ ਹੈ, ਐਡਿਟ ਕਰਕੇ ਉਹ ਵੀਡੀਓ ਦੇ ਵਿੱਚ ਸ਼ਬਦ ਪਾਏ ਗਏ ਨੇ ਤੇ ਸਿੱਧਾ ਹੀ ਪਰਚਾ ਦਰਜ ਕਰ ਲਿਆ ਗਿਆ ਜਲੰਧਰ ਦੇ ਵਿੱਚ BJP ਦੇ ਇੱਕ ਦਿੱਲੀ ਦੇ ਮੰਤਰੀ ਦੇ ਉੱਪਰ। ਉਸ ਤੋਂ ਬਾਅਦ BJP Delhi ਦੀ ਜਿਹੜੀ ਵਿਧਾਨ ਸਭਾ, ਉਹਨੇ ਪੰਜਾਬ ਦੇ DGP ਨੂੰ ਤੇ ਜਿਹੜੇ ADGP crime branch ਹੈ, ਉਹਨਾਂ ਦੋਨਾਂ ਨੂੰ ਤਲਬ ਕਰ ਲਿਆ, ਨੋਟਿਸ ਕਰਤਾ ਵੀ ਸਾਨੂੰ ਜਵਾਬ ਦਿਓ, ਇਹ ਪਰਚਾ ਕਿਸ ਆਧਾਰ ਤੇ ਕੀਤਾ। ਹੁਣ ਪੰਜਾਬ ਦੇ ਜਿਹੜੇ ਪੁਲਿਸ ਮੁਖੀ DGP ਗੌਰਵ ਯਾਦਵ ਸਾਹਿਬ, ਉਹ ਸਮਾਂ ਮੰਗ ਰਹੇ ਨੇ। ਉਹ ਕਹਿੰਦੇ ਅਸੀਂ ਪੂਰੀ ਰਿਪੋਰਟ ਲੈ ਕੇ ਆਵਾਂਗੇ, ਪਰ ਪੂਰੀ ਰਿਪੋਰਟ ਬਣਨ ਤੱਕ ਇੱਕ ਹਫ਼ਤਾ ਤਾਂ ਲੱਗੇਗਾ, ਇਸ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ। ਹੁਣ ਸਵਾਲ ਇੱਥੇ ਪੈਦਾ ਹੋ ਗਏ ਵੱਡੇ, ਕਿਹੜੇ ਕਿਹੜੇ? ਪਹਿਲਾ ਸਵਾਲ ਤਾਂ ਇਹ ਪੈਦਾ ਹੋ ਗਿਆ, ਲੋਕ ਪੁੱਛ ਰਹੇ ਨੇ ਵੀ DGP ਸਾਹਿਬ, ਜੇਕਰ ਅਜੇ ਤੁਸੀਂ ਉਹ ਵੀਡੀਓ ਬਾਰੇ ਪੂਰੀ ਰਿਪੋਰਟ ਹੀ ਨਹੀਂ ਸੀ ਇਕੱਠੀ ਕੀਤੀ ਤਾਂ ਫਿਰ ਐਡੀ ਛੇਤੀ BJP ਦੇ ਮੰਤਰੀ ਤੇ ਪਰਚਾ ਦਰਜ ਕਰ ਦੇਣਾ, ਕੀ ਇਹ ਠੀਕ ਸੀ?
ਹੁਣ DGP ਸਾਹਿਬ ਹੋਰੀ ਕੀ ਜਵਾਬ ਦੇਣਗੇ, ਕਿਹੜੀ ਰਿਪੋਰਟ ਲੈ ਕੇ ਜਾਣਗੇ, ਇਹ ਤਾਂ ਆਉਣ ਵਾਲਾ ਇੱਕ ਹਫ਼ਤਾ ਦੱਸੇਗਾ। ਪਰ ਇਹਦੇ ਨਾਲ ਹੀ ਦੂਜੀ ਖਬਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਜੁੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਬੁਲਾਇਆ ਗਿਆ ਅਕਾਲ ਤਖਤ ਸਾਹਿਬ ਵੱਲੋਂ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਪੇਸ਼ੀ 15 ਤਰੀਕ ਨੂੰ 10 ਵਜੇ ਸੀ ਤੇ ਸਮਾਂ ਬਦਲ ਦਿੱਤਾ ਗਿਆ। ਅਚਾਨਕ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਵੀ ਮੁੱਖ ਮੰਤਰੀ ਦੇ ਰੁਝੇਵਿਆਂ ਨੂੰ ਮੁੱਖ ਰੱਖਦੇ ਹੋਏ ਹੁਣ ਸਮਾਂ ਸਵੇਰੇ 10 ਵਜੇ ਨਹੀਂ, ਸ਼ਾਮੀ 4:30 ਵਜੇ ਦਾ ਸਮਾਂ ਹੋਏਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਿਰ ਸਾਹਮਣੇ ਆਉਣਾ ਪਿਆ ਔਰ ਮੁੱਖ ਮੰਤਰੀ ਨੇ ਕਿਹਾ ਵੀ ਦੇਖੋ, ਮੈਨੂੰ ਬੁਲਾਇਆ ਔਰ ਮੈਂ ਪੂਰੀ ਤਰ੍ਹਾਂ ਉਹ ਦਿਨ ਵਿਹਲਾ ਰੱਖਿਆ। ਅਕਾਲ ਤਖਤ ਮੇਰੇ ਲਈ ਬਹੁਤ ਵੱਡੀ ਚੀਜ਼ ਹੈ, ਮੈਂ ਤਾਂ ਰਾਸ਼ਟਰਪਤੀ ਨੂੰ ਵੀ ਲਿਖ ਚੁੱਕਾ। ਭਗਵੰਤ ਮਾਨ ਨੇ ਕਿਹਾ, ਸੋਸ਼ਲ ਮੀਡੀਆ ਤੇ ਲਿਖ ਕੇ ਪੋਸਟ ਪਾਈ ਭਗਵੰਤ ਮਾਨ ਨੇ, ਕਹਿੰਦੇ ਮੈਂ ਤਾਂ ਰਾਸ਼ਟਰਪਤੀ ਨੂੰ ਵੀ ਸੂਚਿਤ ਕਰਤਾ ਵੀ ਉਹ ਦਿਨ ਮੇਰਾ ਵਿਹਲਾ ਨਹੀਂਗਾ, ਉਸ ਦਿਨ ਮੈਂ ਫਲਾਣੀ ਥਾਂ ਤੇ ਅਕਾਲ ਤਖਤ ਸਾਹਮਣੇ ਪੇਸ਼ ਹੋਣ ਜਾ ਰਿਹਾ ਤੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲਾ, ਮੈਨੂੰ ਜਿਹੜੇ ਟਾਈਮ ਮਰਜ਼ੀ ਬੁਲਾਓ। ਹੁਣ ਸਵਾਲ ਇੱਥੇ ਫਿਰ ਪੈਦਾ ਹੋ ਗਿਆ, ਆਖਰ ਅਕਾਲ ਤਖਤ ਸਾਹਿਬ ਨੂੰ ਸਮਾਂ ਬਦਲਣ ਦੀ ਨੌਬਤ ਕਿਉਂ ਆਈ? ਇਹ ਕਹਿ ਕੇ ਵੀ ਮੁੱਖ ਮੰਤਰੀ ਦੇ ਰੁਝੇਵਿਆਂ ਨੂੰ ਮੁੱਖ ਰੱਖ ਕੇ। ਜਦ ਮੁੱਖ ਮੰਤਰੀ ਕਹਿ ਰਿਹਾ ਵੀ ਮੈਂ ਪਹਿਲਾਂ ਵਾਲੇ ਦਿੱਤੇ ਟਾਈਮ ਦੇ ਉੱਪਰ ਆਉਣ ਨੂੰ ਤਿਆਰ ਹਾਂ, ਤਾਂ ਫਿਰ ਸਮਾਂ ਬਦਲਿਆ ਕਿਉਂ ਗਿਆ? ਇਹਦੇ ਕਾਰਨ ਕੀ ਨੇ? ਇਹਦਾ ਵੀ ਪਤਾ ਲੱਗਣਾ ਚਾਹੀਦਾ ਹੈ, ਕਿਉਂਕਿ ਕਾਰਨ ਕਈ ਹੋ ਸਕਦੇ ਨੇ। ਹੁਣ ਆਪਾਂ ਅਗਲੀ ਖਬਰ ਤੇ ਤੁਰਦੇ ਹਾਂ। ਅਗਲੀ ਖਬਰ ਹੈ ਪਿਆਰਿਓ, ਸੁਪਰੀਮ ਕੋਰਟ ਨੇ ਬਹੁਤ ਵੱਡੇ ਹੁਕਮ ਜਾਰੀ ਕੀਤੇ ਨੇ। ਸੁਪਰੀਮ ਕੋਰਟ ਨੇ ਜਿਹੜੇ ਕੁੱਤੇ ਨੇ, ਕੁੱਤਿਆਂ ਸੰਬੰਧੀ ਅੱਜ ਫੇਰ ਹੁਕਮ ਜਾਰੀ ਕੀਤੇ ਨੇ ਤੇ ਕਿਹਾ ਵੀ ਜਿਹੜਾ ਬੰਦਾ ਕੁੱਤਾ ਪਾਲਦਾ ਜਾਂ ਜਿਹੜਾ ਅਵਾਰਾ ਕੁੱਤਿਆਂ ਨੂੰ ਪਾਲ ਰਿਹਾ, ਮਤਲਬ ਖਾਣਾ ਖਵਾ ਕੇ ਜਾਂ ਹੋਰ ਤਰੀਕਿਆਂ ਨਾਲ, ਜੇਕਰ ਉਹ ਕੁੱਤੇ ਕਿਸੇ ਦਾ ਨੁਕਸਾਨ ਕਰਦੇ ਨੇ, ਕਿਸੇ ਨੂੰ ਜ਼ਖਮੀ ਕਰਦੇ ਨੇ, ਤਾਂ ਉਹਦੇ ਜ਼ਿੰਮੇਵਾਰ ਉਹ ਪਾਲਣ ਵਾਲੇ ਹੋਣਗੇ, ਭਾਵੇਂ ਕੁੱਤਾ ਘਰੇ ਰੱਖਿਆ, ਭਾਵੇਂ ਉਹ ਅਵਾਰਾ ਕੁੱਤਿਆਂ ਨੂੰ ਪਾਲ ਰਹੇ। ਔਰ ਸਰਕਾਰਾਂ ਨੂੰ ਇਹ ਫਿਕਸ ਕਰਨ ਲਈ ਕਿਹਾ ਸੁਪਰੀਮ ਕੋਰਟ ਨੇ, ਕਿਉਂਕਿ ਤੁਹਾਨੂੰ ਪਤਾ ਹੈ ਅੰਕੜਾ ਆਇਆ, ਹਰ ਸਾਲ ਕਈ ਲੱਖ ਲੋਕਾਂ ਨੂੰ ਅਵਾਰਾ ਕੁੱਤੇ ਕੱਟਦੇ ਨੇ। ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਕਿੰਨੀਆਂ ਥਾਵਾਂ ਤੇ ਕੁੱਤਿਆਂ ਨੇ ਵਿਅਕਤੀਆਂ ਨੂੰ ਕੱਟਿਆ, ਕਈਆਂ ਥਾਵਾਂ ਤੇ ਤਾਂ ਬੱਚਿਆਂ ਨੂੰ ਕੁੱਤੇ ਨੋਚ ਕੇ ਖਾ ਗਏ। ਪਰ ਕੁਝ ਡੌਗ ਲਵਰਸ ਨੇ ਜਿਹੜੇ ਕੁੱਤਿਆਂ ਨੂੰ ਪਿਆਰ ਕਰਨ ਦਾ ਦਾਅਵਾ ਕਰਦੇ ਨੇ, ਉਹ ਕਹਿੰਦੇ ਨੇ ਵੀ ਵੇਖੋ ਜੀ, ਇਹ ਤਾਂ ਗਲਤ ਹੈ। ਜਿਹੜਾ ਮੀਕਾ ਸਿੰਘ ਹੈ ਗਾਇਕ, ਉਹਦਾ ਕੱਲ੍ਹ ਬਿਆਨ ਆਇਆ, ਉਹ ਕਹਿੰਦਾ ਵੀ ਮੈਂ 10 ਕਿੱਲੇ ਜ਼ਮੀਨ ਦੇਣ ਲਈ ਤਿਆਰ ਹਾਂ, ਅਵਾਰਾ ਕੁੱਤਿਆਂ ਨੂੰ ਇੱਥੇ ਰੱਖਿਆ ਜਾਵੇ, ਇਹਦਾ ਪਾਲਣ ਪੋਸ਼ਣ ਕੀਤਾ ਜਾਏ।
ਹੁਣ ਮੀਕਾ ਸਿੰਘ ਨੂੰ ਬੰਦਾ ਪੁੱਛੇ ਵੀ ਮੀਕਾ ਸਿਆਂ, ਜੇ ਤੈਨੂੰ ਇੰਨਾ ਦਰੇਗ ਆ ਇਹਨਾਂ ਅਵਾਰਾ ਕਤੀੜਾਂ ਦਾ, ਯਾਰ ਤੂੰ ਆਪੇ ਆਪਦੀ ਚਾਰ ਦੀਵਾਰੀ ਵੱਲ ਲਾ ਖਾਓ। ਜੇ ਤੇਰੇ ਕੋਲ 10 ਕਿੱਲੇ ਹੈਗੇ ਨੇ ਤੇ ਫਿਰ ਪੈਸੇ ਵੀ ਹੋਣਗੇ ਨਾ। ਦਲੇਰ ਮਹਿੰਦੀ ਵੀ ਤੇਰਾ ਭਰਾ, ਤੁਹਾਡੇ ਕੋਲ ਪੈਸਾ ਬਹੁਤ ਹੈ, ਚਾਰ ਦੀਵਾਰੀ ਵੱਲ ਲਓ ਯਾਰ, ਤੇ ਉਹਨਾਂ ਕੁੱਤਿਆਂ ਨੂੰ ਉੱਥੇ ਰੱਖੋ ਤੇ 10 ਕੁ ਬੰਦੇ ਰੱਖ ਦਿਓ ਉੱਤੇ ਜਿਹੜੇ ਉਹਨਾਂ ਨੂੰ ਮੀਟ ਪਾਉਣ, ਜਿਹੜੇ ਉਹਨਾਂ ਨੂੰ। ਹੁਣ ਜੇ ਤੁਸੀਂ ਕਹੋਗੇ ਵੀ ਇੱਥੇ 10 ਲੱਖ ਲਿਆ ਕੇ ਕੁੱਤਾ ਛੱਡ ਦਿਓ ਤੇ ਪਾਲੇ ਕੋਈ ਹੋਰ, ਇਹ ਤਾਂ ਕੰਮ ਫਿਰ ਔਖਾ ਹੈ। ਪਾਲੂ ਕੌਣ ਹੈ? ਹੈਂ? ਅੱਛਾ, ਦਰੇਗ ਤਾਂ ਤੁਹਾਡਾ ਕੁੱਤਿਆਂ ਪ੍ਰਤੀ ਤੇ ਪਾਲੇ ਕੋਈ ਹੋਰ। ਇੰਨਾ ਤੁਹਾਨੂੰ ਦਰੇਗ ਆ, ਤੁਹਾਡੇ ਨਾਲ ਹੋਰ ਵੀ ਲੱਖਾਂ ਹੈਗੇ ਆ ਕਤੀੜ ਪ੍ਰੇਮੀ, ਕੁੱਤੇ ਪ੍ਰੇਮੀ, ਪਸ਼ੂ ਪ੍ਰੇਮੀ। ਉਹਨਾਂ ਨੂੰ ਤੁਸੀਂ ਕਹੋ ਰਲ ਮਿਲ ਕੇ ਪਾਲੋ। ਮੈਨੂੰ ਲੱਗਦਾ ਸੁਪਰੀਮ ਕੋਰਟ ਠੀਕ ਕਹਿ ਰਿਹਾ। ਕਈ ਲੋਕਾਂ ਨੂੰ ਲੱਗਦਾ ਸੁਪਰੀਮ ਕੋਰਟ ਸ਼ਾਇਦ ਨਜਾਇਜ਼ ਕਹਿ ਰਿਹਾ, ਪਰ ਮੈਨੂੰ ਤਾਂ ਲੱਗਦਾ ਠੀਕ ਕਹਿ ਰਿਹਾ ਕਿਉਂਕਿ ਮੰਨ ਲਓ, ਕਲਪਨਾ ਕਰਕੇ ਵੇਖੋ, ਆਪਣੇ ਘਰ ਦਾ ਕੋਈ ਬੱਚਾ, ਤੁਹਾਡੇ ਜਾਂ ਸਾਡੇ ਘਰ ਦਾ, ਇੱਕ ਕਲਪਨਾ ਕਰੋ, ਉਹਨੂੰ ਜੇਕਰ ਕੋਈ ਅਵਾਰਾ ਕੁੱਤੇ ਨੋਚ ਕੇ ਖਾ ਜਾਣ, ਫਿਰ ਆਪਾਂ ਉਹਨਾਂ ਕੁੱਤਿਆਂ ਪ੍ਰਤੀ ਕਿੰਨਾ ਕੁ ਪਿਆਰ ਜਤਾਵਾਂਗੇ? ਇਨਸਾਨਾਂ ਪ੍ਰਤੀ ਵੀ ਨਹੀਂ ਜਤਾ ਸਕਾਂਗੇ ਜੇ ਕੋਈ ਸਾਡੇ ਘਰ ਦੇ ਜੀਅ ਨੂੰ ਮਾਰੇ ਤਾਂ। ਪਰ ਇੱਥੇ ਸਵਾਲ ਬਹੁਤ ਵੱਡਾ ਹੈ। ਸਵਾਲ ਇਹ ਹੈ ਕਿ ਇਹ ਜਿਹੜਾ ਕੀਤਾ ਗਿਆ ਕੰਮ ਸੁਪਰੀਮ ਕੋਰਟ ਵੱਲੋਂ, ਇਹਦੇ ਉੱਪਰ ਜਿਹੜੇ ਸਵਾਲ ਖੜ੍ਹੇ ਕਰ ਰਹੇ ਨੇ, ਉਹ ਇਹ ਕਿਉਂ ਨਹੀਂ ਦੱਸਦੇ ਵੀ ਫਿਰ ਉਹਨਾਂ ਦਾ ਕੀਤਾ ਕੀ ਜਾਵੇ? ਵੇਖੋ, ਅਵਾਰਾ ਕੁੱਤਿਆਂ ਦੀ ਸਮੱਸਿਆ ਤਾਂ ਹੈ, ਹੈ ਵੀ ਵੱਡੀ ਹੈ। ਇਹਦੇ ਉੱਪਰ ਕੋਈ ਨਾ ਕੋਈ ਫੈਸਲਾ ਆਉਣਾ ਚਾਹੀਦਾ ਸੀ। ਸੁਪਰੀਮ ਕੋਰਟ ਦਾ ਫੈਸਲਾ ਆਇਆ, ਮੈਨੂੰ ਲੱਗਦਾ ਵਧੀਆ ਹੋਇਆ। ਹੁਣ ਅਗਲੀ ਜਿਹੜੀ ਖਬਰ ਹੈ, ਉਹ ਪੁਲਿਸ ਐਨਕਾਊਂਟਰ ਨਾਲ ਜੁੜੀ ਹੈ। ਪੰਜਾਬ ਦੇ ਵਿੱਚ ਅੱਜ ਫੇਰ ਇੱਕ ਪੁਲਿਸ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਗਿਆ, ਜਿਹੜਾ ਕਿ ਬਰਨਾਲੇ ਦੇ ਵਿੱਚ ਕੀਤਾ ਗਿਆ। ਬਰਨਾਲਾ ਪੁਲਿਸ ਨੇ ਕਿਹਾ ਕਿ ਇੱਕ ਮੁਲਜ਼ਮ ਭੱਜਣ ਦੀ ਫਿਰਾਕ 'ਚ ਸੀਗਾ ਤੇ ਉਹਨੇ ਪੁਲਿਸ ਤੇ ਹਮਲਾ ਕੀਤਾ ਹੈ ਤੇ ਉਹਦਾ ਐਨਕਾਊਂਟਰ ਕਰਕੇ ਉਹਨੂੰ ਫੜਿਆ ਗਿਆ। ਹੁਣ ਇਹ ਪੁਲਿਸ ਐਨਕਾਊਂਟਰ ਦਾ ਸੱਚ ਕੀ, ਇਹ ਤਾਂ ਪੁਲਿਸ ਨੂੰ ਪਤਾ ਤੇ ਜਾਂ ਉਹਨੂੰ ਪਤਾ ਹੈ। ਪਰ ਬੀਤੇ ਕੱਲ੍ਹ ਵੀ ਪੰਜਾਬ ਪੁਲਿਸ ਨੇ ਇੱਕ ਵੱਡਾ ਦਾਅਵਾ ਕੀਤਾ। ਉਹ ਦਾਅਵਾ ਇਹ ਕੀਤਾ ਗਿਆ ਕਿ ਜਿਹੜੇ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਜਿਹੜੇ ਜਰਮਲ ਸਿੰਘ ਵਲਟੋਹਾ ਨੂੰ ਜਿਹੜੇ ਕੁਝ ਵਿਅਕਤੀ ਮਾਰ ਕੇ ਭੱਜ ਗਏ ਸੀ ਵਿਆਹ ਦੇ ਵਿੱਚ, ਉਹਨਾਂ ਨੂੰ ਛੱਤੀਸਗੜ੍ਹ ਦੇ ਰਾਏਪੁਰ ਤੋਂ ਪੰਜਾਬ ਪੁਲਿਸ ਕਹਿੰਦੀ ਹੈ ਕਿ ਅਸੀਂ ਫੜ ਕੇ ਲੈ ਕੇ ਆਏ ਹਾਂ। ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਹੁਣ ਤੱਕ ਸੱਤ ਵਿਅਕਤੀ ਜਿਹੜਾ ਵਲਟੋਹਾ ਦਾ ਸਰਪੰਚ ਹੈ ਉਹਦੇ ਕਤਲ ਮਾਮਲੇ ਦੇ ਵਿੱਚ ਫੜੇ ਗਏ ਆ, ਜਿਨ੍ਹਾਂ ਦੇ ਵਿੱਚ ਜਿਹੜੇ ਦੋ ਮੇਨ ਸ਼ੂਟਰ ਸੀਗੇ ਉਹਨਾਂ ਨੂੰ ਪੁਲਿਸ ਕਹਿੰਦੀ ਅਸੀਂ ਕੱਲ੍ਹ ਗ੍ਰਿਫਤਾਰ ਕਰਕੇ ਲੈ ਕੇ ਆਏ ਹਾਂ। ਹੁਣ ਅਗਲੀ ਖਬਰ ਜਿਹੜੀ ਹੈ ਉਹ 11 ਪੁਲਿਸ ਮੁਲਾਜ਼ਮਾਂ ਦੇ ਸਸਪੈਂਡ ਕਰਨ ਨਾਲ ਜੁੜੀ ਹੈ, ਮੁਅੱਤਲ ਕਰਨ ਨਾਲ ਜੁੜੀ ਹੈ।
ਮਾਮਲਾ ਨਸ਼ਾ ਤਸਕਰੀ ਨਾਲ ਜੁੜਿਆ। ਮੁੱਖ ਮੰਤਰੀ ਨੇ ਕਿਹਾ ਬਈ ਇਸ ਤਰ੍ਹਾਂ ਹੀ ਐਕਸ਼ਨ ਹੋਣਾ ਚਾਹੀਦਾ। ਮਾਮਲਾ ਹਿਮਾਚਲ ਪ੍ਰਦੇਸ਼ ਦਾ ਹੈ। ਹਿਮਾਚਲ ਦੇ ਵਿੱਚ 11 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੀ ਖਬਰ ਆ ਰਹੀ ਹੈ ਔਰ ਹਰਿਆਣਾ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਕਿਹਾ ਕਿ ਜਿਹੜਾ ਵੀ ਨਸ਼ਾ ਤਸਕਰੀ ਜਾਂ ਨਸ਼ਿਆਂ ਨਾਲ ਜੁੜਾ ਕੰਮ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਇਹ ਗੱਲ ਕਹੀ ਹੈ ਸੁਖਵਿੰਦਰ ਸੁੱਖੂ ਨੇ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ, ਉਹਨਾਂ ਨੇ। ਹੁਣ ਨਸ਼ਾ ਤਸਕਰੀ ਪੰਜਾਬ 'ਚ ਵੀ, ਹਰਿਆਣੇ 'ਚ ਵੀ, ਹਿਮਾਚਲ 'ਚ ਵੀ, ਸਾਰੇ ਪਾਸੇ ਹੋ ਰਹੀ ਹੈ। ਇਹ ਨਸ਼ਾ ਤਸਕਰੀ ਪਿਛਲੇ, ਖਾਸ ਕਰ ਚਿੱਟੇ ਦੀ ਤਸਕਰੀ ਜਾਂ ਚਿੱਟੇ ਦਾ ਮਾਮਲਾ, ਇਹ ਪਿਛਲੇ 20 ਕੁ ਸਾਲਾਂ 'ਚ ਸ਼ੁਰੂ ਹੋਇਆ। ਇਹਦਾ ਜ਼ਿੰਮੇਵਾਰ ਕੌਣ ਹੈ? ਸਿੱਧਾ ਸਿੱਧਾ ਮੈਨੂੰ ਲੱਗਦਾ ਇਹਦੀਆਂ ਜ਼ਿੰਮੇਵਾਰ ਉਹ ਸਾਰੀਆਂ ਸਿਆਸਤਾਂ ਨੇ ਜਿਹੜੀਆਂ ਪਿਛਲੇ 20-25 ਸਾਲਾਂ 'ਚ ਚੱਲੀਆਂ। ਉਹਨਾਂ ਸਿਆਸਤਾਂ ਦੇ ਛੱਤਰ ਛਾਇਆ ਦੇ ਹੇਠ ਇਹ ਚਿੱਟਾ ਤੇ ਹੋਰ ਨਸ਼ੇ ਜਿਹੜੇ ਨੇ ਉਹ ਫੈਲੇ ਤੇ ਵਧੇ। ਗੈਂਗਸਟਰਪੁਣਾ ਵੀ ਇਹਨਾਂ ਸਿਆਸਤਾਂ ਦੀ ਦੇਣ ਮੈਨੂੰ ਜਾਪਦਾ, ਕਿਉਂਕਿ ਜਦੋਂ ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ ਤਾਂ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਵਿਹਲੇ ਜੀ ਤਾਂ ਘਰਾਂ 'ਚ ਹੋਣ ਤੇ ਉਹ ਟੱਬਰ ਨੂੰ ਸੂਲੀ ਟੰਗੀ ਰੱਖਦੇ ਨੇ। ਇੱਕ ਬੰਦਾ ਜਿਹੜਾ ਆਪਦੇ ਕੰਮ 'ਚ ਸਾਰਾ ਦਿਨ ਉਹਦਾ ਧਿਆਨ ਹੀ ਕੰਮ 'ਚ ਹੈ, ਉਹ ਬਿਜ਼ੀ ਹੈ, ਕਿਤੇ ਰੁਜ਼ਗਾਰ ਲੱਗਾ ਹੈ, ਉਹ ਬੰਦਾ ਉਹਦੇ ਕੋਲ ਲੜਾਈ ਝਗੜੇ ਦਾ ਟਾਈਮ ਕਿੱਥੇ ਰਹਿੰਦਾ, ਜਾਂ ਉਹਦੇ ਕੋਲ ਨਸ਼ਾ ਤਸਕਰੀ ਦਾ ਟਾਈਮ ਕਿੱਥੇ ਰਹਿੰਦਾ? ਨਸ਼ਿਆਂ ਦਾ, ਗੈਂਗਸਟਰ ਪੁਣੇ ਦਾ, ਇਹ ਵਿਹਲੜਪੁਣੇ ਤੇ ਬੇਰੁਜ਼ਗਾਰੀ ਚੋਂ ਨਿਕਲੀਆਂ ਸਮੱਸਿਆਵਾਂ ਨੇ। ਜੇਕਰ ਸਰਕਾਰਾਂ ਨੇ ਇਹਨਾਂ ਤੇ ਰੋਕ ਲਾਉਣੀ ਹੋਵੇ ਤਾਂ ਸਭ ਤੋਂ ਪਹਿਲਾਂ ਰੋਜ਼ਗਾਰ ਦਾ, ਕੰਮ ਦਾ ਪ੍ਰਬੰਧ ਕਰਨਾ ਪਏਗਾ। ਹੁਣ ਪੰਜਾਬ ਦੇ ਵਿੱਚ ਲੱਖਾਂ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਨਹੀਂ ਦਿੱਤਾ ਕੰਮ ਸਰਕਾਰਾਂ ਨੇ। ਜਿਨ੍ਹਾਂ ਦਾ ਦਾਅ ਲੱਗਾ ਉਹ ਤਾਂ ਵਿਦੇਸ਼ਾਂ ਵੱਲ ਚਲੇ ਗਏ, ਇੱਥੋਂ ਕਿੱਲੇ ਵੇਚਤੇ, ਕਈਆਂ ਨੇ ਘਰ ਵੇਚਤੇ, ਪਰ ਜਿਨ੍ਹਾਂ ਦਾ ਦਾਅ ਵਿਦੇਸ਼ ਜਾਣ ਦਾ ਨਹੀਂ ਲੱਗਾ ਉਹ ਵਿਚਾਰੇ ਇੱਥੇ ਹੀ ਧੱਕੇ ਖਾਂਦੇ ਫਿਰਦੇ ਨੇ। ਤੇ ਉਹਨਾਂ ਬੇਰੁਜ਼ਗਾਰਾਂ ਦੇ ਵਿੱਚੋਂ ਕੋਈ ਨਸ਼ੇ ਦੀ ਭੇਟ ਚੜ੍ਹ ਰਿਹਾ, ਕੋਈ ਇਹ ਜਿਹੜਾ ਗੈਂਗਸਟਰ ਕਲਚਰ ਪੰਜਾਬ 'ਚ ਫੈਲਿਆ ਇਹਦੀ ਭੇਟ ਚੜ੍ਹ ਰਿਹਾ। ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਕਾਬੂ ਪਾ ਰਹੇ ਹਾਂ, ਪਰ ਲੋਕ ਕਹਿੰਦੇ ਨੇ ਨਾ ਤਾਂ ਨਸ਼ੇ ਤੇ ਕਾਬੂ ਪਿਆ ਪੰਜਾਬ 'ਚ ਅੱਜ ਤੱਕ, ਤੇ ਨਾ ਹੁਣ ਤੱਕ ਪੰਜਾਬ ਦੇ ਵਿੱਚ ਗੈਂਗਸਟਰ ਪੁਣੇ ਤੇ ਕਾਬੂ ਪਿਆ। ਰਹਿੰਦੀ ਖੁੰਦੀ ਕਸਰ ਉਹ ਗਾਇਕੀ ਕੱਢ ਰਹੀ ਆ ਜਿਹੜੀ ਗਾਇਕੀ ਚੱਕਵੇਂ ਤੇ ਫੁਕਰੇ ਗੀਤ ਗਾਉਂਦੀ ਹੈ, ਜਿਹੜੇ ਗੀਤਾਂ ਦੇ ਵਿੱਚ ਨਸ਼ਿਆਂ ਦੀਆਂ ਤਾਰੀਫਾਂ, ਜਿਹੜੇ ਗੀਤਾਂ ਦੇ ਵਿੱਚ ਗੈਂਗਸਟਰਵਾਦ ਤੇ ਕਤਲੋ ਗਾਰਤ ਦੀਆਂ ਤਾਰੀਫਾਂ ਹੁੰਦੀਆਂ, ਉਹ ਸਾਡੇ ਬੱਚਿਆਂ ਨੂੰ ਤੇ ਸਾਡੀ ਜਵਾਨੀ ਨੂੰ ਇਸ ਤਰ੍ਹਾਂ ਦੀ ਇੱਕ ਕਰੇਜ ਪੈਦਾ ਕਰਦੇ ਆ ਉਹ ਗੀਤ ਵੀ ਅਸੀਂ ਜਿਵੇਂ ਸ਼ਰਾਬ ਪੀਣ ਤੇ ਬਹੁਤ ਗੀਤ ਆਏ ਨੇ, ਆ ਜਿਹੜੀ ਕਾਲੀ ਨਾਗਣੀ, ਮਤਲਬ ਕਾਲਾ ਮਾਲ ਜਿਹਨੂੰ ਫੀਮ ਕਹਿ ਦਿੰਦੇ ਆ, ਫੀਮ ਖਾਣ ਤੇ ਬਹੁਤ ਗੀਤ ਆਏ ਨੇ। ਇਹ ਗੀਤ ਕਿਹੜਾ ਕਰੇਜ਼ ਪੈਦਾ ਕਰਦੇ ਨੇ? ਗੀਤ ਆਏ, 14ਵਾਂ ਵੀ ਟੱਪਰਿਆ, 15ਵਾਂ ਵੀ, ਤੇ 16ਵੇਂ ਚ ਮੁੰਡਾ ਬਦਨਾਮ ਹੋ ਗਿਆ। ਹੁਣ ਕਰਤਾਰ ਸਿੰਘ ਸਰਾਭੇ ਹੋਰੀਂ ਤਾਂ 16 ਸਾਲ ਦੀ ਉਮਰ 'ਚ ਫਾਂਸੀ ਦੇ ਤਖਤਿਆਂ ਤੇ ਝੂਲ ਗਏ ਸੀ, ਮਹਾਨ ਕੰਮ ਕਰਕੇ, ਵੱਡੇ ਵੱਡੇ ਕੰਮ ਕਰਕੇ। ਤੇ ਜਿਹੜੀ ਇਹ ਸਾਡੀ ਆਮ ਜਨਤਾ, ਇਹਦੇ ਅੱਗੇ ਜਿਹੜੇ ਇਹ ਗਾਇਕੀ ਪਰੋਸੀ ਜਾ ਰਹੀ ਆ, ਇਹ ਸਾਡੇ ਬਚਪਨ ਨੂੰ ਚੱਕਵਾਂ, ਫੁਕਰਾ, ਗੈਂਗਸਟਰ ਕਲਚਰ ਦਾ ਸ਼ਿਕਾਰ ਔਰ ਨਸ਼ਿਆਂ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਸਾਰੇ ਨੂੰ ਬਦਲਣ ਦੀ ਲੋੜ ਆ। ਜਿਹੜੇ ਪੰਜਾਬ ਦੇ ਦਰਦੀ ਨੇ, ਜਿਹੜੇ ਸਮਾਜ ਦੇ ਦਰਦੀ ਨੇ, ਉਹਨਾਂ ਸਾਰਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।